ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਤੇਰੀ ਸਿੱਖੀ, ਸਿੱਖੀ ਦਾ ਨਜ਼ਾਰਾ। ਧੰਨ ਧੰਨ ਤੇਰੀ ਸਿੱਖੀ ਹੈ, ਸਿੱਖੀ ਦਾ ਨਜ਼ਾਰਾ। ਦਾਤਾ ਧੰਨ ਤੇਰੀ ਸਿੱਖੀ ਹੈ, ਸਿੱਖੀ ਦਾ ਨਜ਼ਾਰਾ। ਰੱਖੀ ਖੋਪਰੀ ਤੇ ਰੰਬੀ, ਚੱਲੇ ਸੀਸ ਉੱਤੇ ਆਰਾ। ਰੱਖੀ ਖੋਪਰੀ ਤੇ ਰੰਬੀ, ਚੱਲੇ ਸੀਸ ਉੱਤੇ ਆਰਾ। ਦਾਤਾ ਧੰਨ ਤੇਰੀ ਸਿੱਖੀ ਹੈ, ਸਿੱਖੀ ਦਾ ਨਜ਼ਾਰਾ। ਦਾਤਾ ਧੰਨ ਤੇਰੀ ਸਿੱਖੀ ਹੈ, ਸਿੱਖੀ ਦਾ ਨਜ਼ਾਰਾ। ਬੈਠ ਤੱਤੀਆਂ ਲੋਹਾਂ ਤੇ ਠੰਡ ਜ਼ੁਲਮਾਂ ਨੂੰ ਪਾਈ। ਬੈਠ ਤੱਤੀਆਂ ਲੋਹਾਂ ਤੇ ਠੰਡ ਜ਼ੁਲਮਾਂ ਨੂੰ ਪਾਈ। ਵੈਣ ਪਾਉਣਾ ਨੇ ਸੀ ਪਾਏ, ਕੰਬ ਗਈ ਸੀ ਲੁਕਾਈ। ਵੈਣ ਪਾਉਣਾ ਨੇ ਸੀ ਪਾਏ, ਕੰਬ ਗਈ ਸੀ ਲੁਕਾਈ। ਬੈਠ ਤਵੀ ਤੇ ਅਡੋਲ ਲੈ ਕੇ ਰੱਬ ਦਾ ਸਹਾਰਾ। ਬੈਠ ਤਵੀ ਤੇ ਅਡੋਲ ਲੈ ਕੇ ਰੱਬ ਦਾ ਸਹਾਰਾ। ਦਾਤਾ ਧੰਨ ਤੇਰੀ ਸਿੱਖੀ ਹੈ, ਸਿੱਖੀ ਦਾ ਨਜ਼ਾਰਾ। ਦਾਤਾ ਧੰਨ ਤੇਰੀ ਸਿੱਖੀ ਹੈ, ਸਿੱਖੀ ਦਾ ਨਜ਼ਾਰਾ। ਕਿਤੇ ਗੜ੍ਹੀ ਚਮਕੌਰ, ਕਿਤੇ ਸਿਰ ਸਾਡਾ ਪਾਣੀ। ਕਿਤੇ ਗੜ੍ਹੀ ਚਮਕੌਰ, ਕਿਤੇ ਸਿਰ ਸਾਡਾ ਪਾਣੀ। ਖੂਨੀ ਕੰਧਾਂ ਸਰਹੰਦ ਦੀਆਂ ਦੱਸਣ ਕਹਾਣੀ। ਖੂਨੀ ਕੰਧਾਂ ਸਰਹੰਦ ਦੀਆਂ ਦੱਸਣ ਕਹਾਣੀ। ਮਾਛੀਵਾੜੇ ਦੇ ਜੰਗਲ ਜਾਮਾ ਲੀਰੋ ਲੀਰ ਸਾਰਾ। ਮਾਛੀਵਾੜੇ ਦੇ ਜੰਗਲ ਜਾਮਾ ਲੀਰੋ ਲੀਰ ਸਾਰਾ। ਦਾਤਾ ਧੰਨ ਤੇਰੀ ਸਿੱਖੀ ਹੈ, ਸਿੱਖੀ ਦਾ ਨਜ਼ਾਰਾ। ਦਾਤਾ ਧੰਨ ਤੇਰੀ ਸਿੱਖੀ ਹੈ, ਸਿੱਖੀ ਦਾ ਨਜ਼ਾਰਾ। ਸੋਹਣੇ ਅੰਬਰਾਂ ਨੂੰ ਆਉਣ ਹੈ ਸਿੱਖੀ ਦੇ ਮੁਨਾਰੇ। ਸੋਹਣੇ ਅੰਬਰਾਂ ਨੂੰ ਆਉਣ ਹੈ ਸਿੱਖੀ ਦੇ ਮੁਨਾਰੇ।
ਸਿੰਘਾਂ ਨੀਹਾਂ ਵਿੱਚ ਇੱਟਾਂ ਦੀ ਥਾਂ ਸੀਸ ਹੈ ਖਿਲਾਰੇ। ਸਿੰਘਾਂ ਨੀਹਾਂ ਦੇ ਵਿੱਚ ਇੱਟਾਂ ਦੀ ਥਾਂ ਸੀਸ ਹੈ ਖਿਲਾਰੇ। ਦਾਤਾ ਧੰਨ ਤੇਰੀ ਸਿੱਖੀ ਹੈ ਸਿੱਖੀ ਦਾ ਨਜ਼ਾਰਾ। ਦਾਤਾ ਧੰਨ ਤੇਰੀ ਸਿੱਖੀ ਹੈ ਸਿੱਖੀ ਦਾ ਨਜ਼ਾਰਾ। ਰੱਖੀ ਖੋਪਰੀ ਤੇ ਰੰਬੀ, ਚੱਲੇ ਸੀਸ ਉੱਤੇ ਆਰਾ। ਰੱਖੀ ਖੋਪਰੀ ਤੇ ਰੰਬੀ, ਚੱਲੇ ਸੀਸ ਉੱਤੇ ਆਰਾ। ਦਾਤਾ ਧੰਨ ਤੇਰੀ ਸਿੱਖੀ ਹੈ ਸਿੱਖੀ ਦਾ ਨਜ਼ਾਰਾ। ਦਾਤਾ ਧੰਨ ਤੇਰੀ ਸਿੱਖੀ ਹੈ।